ਚਮਕੀਲੇ ਨੂੰ ਇਹ ਨਹੀਂ ਪਤਾ ਲੱਗਿਆ ਮੈਂ ਕਦੋਂ ਹਿੱਟ ਹੋਇਆ। ਚਮਕੀਲੇ ਨੂੰ ਹਿੱਟ ਕਰਾਉਣੇ ਵਾਲੇ ਕੋਈ ਲੋਕ ਹੋਰ ਸੀਗੇ। ਇਲੂਮੀਨਾਤੀ ਰੋਮਨਸ ਰਾਜ ਤੇ ਇਜਿਪਟ ਦੀ ਜਿਹੜੀ ਰਾਣੀ ਸੀਗੀ, ਉਹ ਵੀ ਸ਼ੈਤਾਨ ਦੀ ਪੂਜਾ ਕਰਦੀ ਸੀਗੀ।
ਹੂੰ ਹੂੰ
ਤੇ ਤੇ ਰੋਮਨ ਜਿਹੜਾ ਸਿਕੰਦਰ ਸੀਗਾ, ਇਹਦੀ ਮਾਂ ਉਹ ਵੀ ਇਹਦੇ ਸ਼ੈਤਾਨ ਦੀ ਪੂਜਾ ਕਰਦੀ ਸੀਗੀ। ਇਹ ਮੁੱਦਾ ਹੋਰ ਹੈ ਜਿਹੜਾ ਇਲੂਮੀਨਾਤੀ ਦਾ।
ਠੀਕ ਹੈ। ਹੂੰ
ਇਹ ਰੌਥ ਚਾਈਲਡ ਪਰਿਵਾਰ ਇਹਦੇ ਵਿੱਚ ਆ ਜਾਂਦਾ ਹੈ, ਕਿਉਂਕਿ ਇੰਟਰਨੈਟ ਦੇ ਉੱਤੇ ਨਾ ਤੁਹਾਨੂੰ ਬਹੁਤ ਗੁੰਮਰਾਹ ਕਰਨ ਦੇ ਲਈ ਕਾਫੀ ਵਾਰ ਕਦੇ ਕੁਛ ਸਪੀਚ ਆ ਜਾਂਦੀ ਹੈ, ਉਹ ਡਿਲੀਟ ਹੋ ਜਾਂਦੀ ਹੈ, ਕਦੇ ਕੁਛ ਆ ਜਾਂਦਾ। ਨਪੋਲੀਅਨ ਹੋਇਆ, ਮਹਾਰਾਜਾ ਰਣਜੀਤ ਸਿੰਘ ਜਿਹੜੇ ਹੋਏ ਨੇ, ਇਹ ਇਹਨਾਂ ਨੇ ਇਹਨਾਂ ਤੋਂ ਇਹਨਾਂ ਦਾ ਜਿਹੜੀ ਪੈਸੇ ਦੀ ਗੇਮ ਤੀ ਵੀ ਕਰਜ਼ਾ ਲਓ ਸਾਤੋਂ, ਉਹ ਗੇਮ ਨੂੰ ਇਹ ਸਮਝ ਗਏ ਸੀਗੇ।
ਹੂੰ ਹੂੰ
ਇਹ ਕਹਿੰਦੇ ਸੀ ਵੀ ਅਸੀਂ ਤੁਹਾਤੋਂ ਕਾਹਤੇ ਕਰਜ਼ਾ ਲਈਏ। ਨਪੋਲੀਅਨ ਵੀ, ਉਹਨੂੰ ਵੀ ਜ਼ਹਿਰ ਦਿੱਤੀ ਗਈ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜ਼ਹਿਰ ਦਿੱਤੀ ਗਈ ਹੈ। ਈਸਟ ਇੰਡੀਆ ਕੰਪਨੀ ਦੇ ਪਿੱਛੇ ਕੌਣ ਹੈ?
ਹੂੰ
ਰੌਥ ਚਾਈਲਡ ਪਰਿਵਾਰ, ਜਿਹੜੇ ਪਚਾਨਵੇਂ ਪਰਸੈਂਟ ਦੁਨੀਆ ਦੇ ਵਿੱਚ ਪੈਸੇ ਨੂੰ ਕਾਬੂ ਕਰੀ ਬੈਠੇ ਨੇ। ਕੈਨੇਡਾ ਖੁੱਲ ਗਿਆ, ਕਦੇ ਆਸਟ੍ਰੇਲੀਆ ਖੁੱਲ ਗਿਆ, ਕਦੇ ਨਿਊਜ਼ੀਲੈਂਡ ਖੁੱਲ ਗਿਆ, ਕਦੇ ਇੰਗਲੈਂਡ ਖੁੱਲ ਗਿਆ।
ਹੂੰ ਹੂੰ
ਆਜੋ ਵੀ ਪੰਜਾਬੀਓ, ਚੜ੍ਹਿਓ ਜਹਾਜ਼ਾਂ ਲਿਆਓ। ਸਾਡੇ ਲੋਕਾਂ ਨੂੰ ਪੈਸਾ ਸੱਟਿਆ।
ਹੂੰ
ਉਹ ਬੰਜਰ ਧਰਤੀਆਂ ਆ, ਹਰਿਆਵਲੀ ਧਰਤੀ, ਇੱਥੇ ਹਰ ਤਰ੍ਹਾਂ ਦਾ ਮੌਸਮ। ਖੁਦ ਕਿੱਡੀ ਦੂਰ ਦ੍ਰਿਸ਼ਟੀ ਸੀਗੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਸਾਡੇ ਪਿਤਾ ਦੀ।
ਹੂੰ
ਉਹਨੇ ਸਾਡੀ ਕੌਮ ਇੱਥੇ ਬਿਠਾਈ।
ਇੰਨੀ ਦਿਨੀ ਬੇਸ਼ੱਕ ਕਾਫੀ ਮੁੱਦੇ ਭਖੇ ਹੋਏ ਨੇ, ਪਰ ਗੱਲ ਕੀਤੀ ਜਾਵੇ ਜੇਕਰ ਗਾਇਕੀ ਦੀ ਤਾਂ ਉਹਨਾਂ ਦੇ ਵਿੱਚ punjab ਦਾ ਇੱਕੋ ਇੱਕ ਗਾਇਕ ਹੈ, ਸੁਪਰਸਟਾਰ ਕਹਿ ਲਈਏ, Diljit ਦੋਸਾਂਝ, ਜਿਨ੍ਹਾਂ ਦੀ ਫਿਲਮ Chamkila ਆਈ ਤੇ ਉਸ ਤੋਂ ਬਾਅਦ ਚ ਜਿਹੜੀ ਨੋਕ ਝੋਕ ਚੱਲ ਰਹੀ ਹੈ ਗਾਇਕ Naseeb ਦੀ ਤੇ Diljit ਦੋਸਾਂਝ ਦੀ। ਮੁੱਦਾ ਹੈਗਾ ਇਲੂਮਨਾਤੀ ਤਾਕਤਾਂ ਦਾ। ਆਖਿਰ ਇਹ ਇਲੂਮਨਾਤੀ ਤਾਕਤਾਂ ਹੈ ਕੀ ਨੇ, ਇਹ ਹੈ ਕੀ ਹੈ ਸਾਰਾ ਕੁਝ? ਆਪਣੇ ਨਾਲ ਨੇ ਅਗਾਂਹ ਵਧੂ ਕਿਸਾਨ ਦਵਿੰਦਰ ਸਿੰਘ ਤੇ ਨਾਲ ਉਹਨਾਂ ਦੇ ਪਿਤਾ ਜੀ ਸਰਦਾਰ ਹਰਭਜਨ ਸਿੰਘ ਸਰਪੰਚ ਸਾਹਿਬ ਬੈਠੇ ਹੋਏ ਨੇ। ਬਾਪੂ ਜੀ ਹੋਰਾਂ ਦਾ ਜਿਹੜਾ ਚਿਹਰਾ ਮੋਹਰਾ ਹੈ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਵਰਗੇ, ਪੱਗ ਵੀ ਉਦਾਂ ਹੀ ਬੰਨ੍ਹਦੇ ਨੇ, ਅੰਦਾਜ਼ ਵੀ ਉਹੀ ਹੈ, ਗੱਲਾਂ ਬਾਤਾਂ ਵੀ ਉਹੀ ਨੇ। ਤੇ ਆਪਾਂ ਦਵਿੰਦਰ ਸਿੰਘ ਉਹਨਾਂ ਨਾਲ ਗੱਲ ਕਰਨੇ ਆ। ਦਵਿੰਦਰ ਸਿੰਘ, ਜਿਹੜੀ ਇਲੂਮਨਾਤੀ ਤਾਕਤਾਂ ਨੇ ਜਾਂ ਖੇਤੀਬਾੜੀ ਨੂੰ ਵੀ ਇਸ ਤਰ੍ਹਾਂ ਜੋੜ ਕੇ ਵੇਖਿਆ ਜਾ ਰਿਹਾ, ਕਹਿੰਦੇ Diljit ਜਿਹੜਾ ਹੈ ਉਹ ਤਾਂ ਕਹਿੰਦੇ ਵੀ ਇੱਕ ਸਟੰਟਬਾਜ਼ੀ, ਇੱਕ ਪਬਲਿਸਿਟੀ ਵਾਸਤੇ ਇਲੂਮਨਾਤੀ ਤਾਕਤਾਂ ਨੂੰ ਵਿੱਚ ਲਿਆਂਦਾ ਜਾ ਰਿਹਾ ਹੈ।
ਹਾਂਜੀ, ਹਾਂਜੀ, ਹਾਂਜੀ।
ਇਹ ਕੀ ਕੁਛ ਹੈ, ਜਾਂ ਖੇਤੀ ਨਾਲ ਵੀ ਇਹਦਾ ਜੁੜਿਆ ਹੋਇਆ Diljit ਵਾਂਗੂ?
ਵੀਰ ਜੀ, ਬਾਕੀ ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਤੇ ਮੈਂ ਗੱਲ ਇਹ ਦੱਸਣੀ ਚਾਹੁੰਦਾ ਵੀ ਜਿਹੜਾ ਨਾ ਚਮਕੀਲੇ ਦੀ ਆਪਾਂ ਗੱਲ ਕਰਦੇ ਹਾਂ ਜਾਂ ਦਲਜ- Diljit ਦੀ ਗੱਲ ਕਰਦੇ ਹਾਂ, ਇਹ ਨਾ ਸਾਡੇ ਜਿਹੜਾ ਸਾਡਾ ਸਮਾਜ ਹੈ, ਇਹਦੇ ਉੱਤੇ ਕਾਫੀ ਤੀਰ ਛੱਡੇ ਗਏ ਨੇ।
ਜੀ। ਹਾਂ ਜੀ।
ਪਹਿਲਾਂ ਸਾਡੇ ਅਸੀਂ ਸੁਣਦੇ ਸੀਗੇ ਯੋਧਿਆਂ ਦੀਆਂ ਗਾਥਾਵਾਂ, ਹਰੀ ਸਿੰਘ ਨਲਵੇ ਦੀਆਂ, ਹੋਰ ਚੰਗੇ ਚੰਗੇ ਯੋਧਿਆਂ ਦੀਆਂ, ਦੁੱਲੇ ਭੱਟੀ ਦੀਆਂ।
ਹਾਂ ਹੂੰ
ਉਹਦੇ ਬਾਅਦ Chamkila ਜਦੋਂ ਆਇਆ, ਚਮਕੀਲੇ ਨੂੰ ਇਹ ਨਹੀਂ ਪਤਾ ਲੱਗਿਆ ਮੈਂ ਕਦੋਂ ਹਿੱਟ ਹੋਇਆ।
ਹੂੰ
ਚਮਕੀਲੇ ਨੂੰ ਹਿੱਟ ਕਰਾਉਣੇ ਵਾਲੇ ਕੋਈ ਲੋਕ ਹੋਰ ਸੀਗੇ, ਉਹ ਬਾਹਰ ਬੈਠੇ ਨੇ, ਜਿਨ੍ਹਾਂ ਨੂੰ ਲੋਕ ਇਲੂਮੀਨਾਤੀ ਕਹਿ ਦਿੰਦੇ ਨੇ।
ਹੂੰ ਹੂੰ
ਕੁਛ ਬਾਰਾਂ ਪਰਿਵਾਰ, ਬਾਰਾਂ ਫੈਮਲੀਆਂ ਨੇ ਉਹ।
ਹੂੰ
ਕੋਈ ਤਾਂ ਕਹਿੰਦਾ ਉਹਨਾਂ ਨੂੰ ਆਤਮਾ ਵੇਚਦੇ ਨੇ ਜੀ ਇਹ, ਕੋਈ ਕੁਛ ਕਹਿ ਦਿੰਦਾ, ਪਰ ਨਹੀਂ, ਉਹ ਲੋਕਾਂ ਨੇ ਸਾਡੇ ਫਿਰ ਤੀਰ ਛੱਡਿਆ ਸਾਡੇ ਪਹਿਰਾਵੇ ਤੇ।
ਹੂੰ
ਅਸੀਂ ਚਾਦਰੇ ਪਾਉਂਦੇ ਸੀ, ਕਿਸੇ ਧੀ ਭੈਣ ਦੀ ਇੱਜ਼ਤ ਢਕੀ ਜਾਂਦੀ ਸੀ, ਕੋਈ ਨਹਿਰ 'ਚ ਗਿਰ ਗਿਆ ਉਹਨੂੰ ਪੱਗ ਨਾਲ ਬੰਦਾ ਫੜ ਲੈਂਦਾ ਸੀ।
ਹੂੰ
ਸਾਡੇ ਜੀਨ ਪੈਂਟਾਂ ਪਵਾਈਆਂ ਗਈਆਂ, ਸਾਡੀਆਂ ਸਾਡੀਆਂ ਬੱਚੀਆਂ ਦਾ ਪਹਿਰਾਵਾ ਬਦਲਿਆ ਗਿਆ।
ਹੂੰ ਹੂੰ
ਤੇ ਅਕੋਰਡਿੰਗ ਬੜਾ ਨੁਕਸਾਨ ਹੋਇਆ ਸਾਨੂੰ।
ਜੀ।
ਐਦਾਂ ਹੀ ਹੁਣ ਜਿਵੇਂ Diljit ਵਾਲੀ ਆਪਾਂ ਗੱਲ ਕਰ ਰਹੇ ਹਾਂ ਨਾ ਜੀ, ਇਹ ਸਾਰੀ ਚਾਲ ਪੰਜਾਬ ਨੂੰ ਖਾਲੀ ਕਰਨ ਤੇ ਚੱਲੀ ਜਾ ਰਹੀ, ਜਿੱਥੇ ਤੱਕ ਮੇਰੀ ਅਕੋਰਡਿੰਗ ਆ, ਮੇਰੀ ਲਾਤੀ ਕੌਣ ਨੇ?
ਹੂੰ
ਨਿਊਮੀਲਾਤੀ ਰੋਮਨਸ ਰਾਜ ਤੇ ਇਜਿਪਟ ਦੀ ਜਿਹੜੀ ਰਾਣੀ ਸੀਗੀ ਉਹ ਵੀ ਸ਼ੈਤਾਨ ਦੀ ਪੂਜਾ ਕਰਦੀ ਸੀਗੀ, ਤੇ ਤੇ ਰੋਮਨ ਜਿਹੜਾ ਸਿਕੰਦਰ ਸੀਗਾ, ਇਹਦੀ ਮਾਂ ਉਹ ਵੀ ਇਹਦੇ ਸ਼ੈਤਾਨ ਦੀ ਪੂਜਾ ਕਰਦੀ ਸੀਗੀ।
ਹੂੰ ਹੂੰ
ਇਹ ਮੁੱਦਾ ਹੋਰ ਹੈ ਜਿਹੜਾ ਨਿਊਮੀਲਾਤੀ ਦਾ, ਇਹ ਰੋਥ ਚਾਈਲਡ ਪਰਿਵਾਰ ਇਹਦੇ ਵਿੱਚ ਆ ਜਾਂਦਾ ਹੈ, ਕਿਉਂਕਿ ਇੰਟਰਨੈਟ ਦੇ ਉੱਤੇ ਨਾ ਤੁਹਾਨੂੰ ਬਹੁਤ ਗੁੰਮਰਾਹ ਕਰਨ ਦੇ ਲਈ ਕਾਫੀ ਵਾਰ ਕਦੇ ਕੁਛ ਸਪੀਚ ਆ ਜਾਂਦੀ ਹੈ, ਉਹ ਡਿਲੀਟ ਹੋ ਜਾਂਦੀ ਹੈ, ਕਦੇ ਕੁਛ ਆ ਜਾਂਦਾ, ਪਰ ਇਹਦੀਆਂ ਜੜ੍ਹਾਂ ਕਿਤੇ ਹੋਰ ਪਈਆਂ ਨੇ।
ਠੀਕ ਹੈ। ਹੂੰ ਹੂੰ
ਇਹਦੀਆਂ ਜੜ੍ਹਾਂ ਤੇਰਾਂ ਸੌ ਈਸਵੀ ਤੋਂ ਸਟਾਰਟਿੰਗ ਹੋ ਰਹੀਆਂ ਨੇ, ਠੀਕ ਹੈ ਕਿ ਨਹੀਂ ਜੀ?
ਹੂੰ
ਵੀ ਉਹਨਾਂ ਨੇ ਪੈਸਾ ਕਿਵੇਂ ਦੁਨੀਆ 'ਚ ਸਿੱਟਿਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦਾ ਕਾਰਨ ਕੀ ਬਣਿਆ, ਉਹ ਵੀ ਉਹ ਬਣੇ।
ਕੀ ਕੀ ਕਾਰਨ ਬਣਿਆ ਇਹ?
ਇਹ ਕਾਰਨ ਇਹ ਬਣਿਆ ਵੀ ਨਪੋਲੀਅਨ ਹੋਇਆ, ਮਹਾਰਾਜਾ ਰਣਜੀਤ ਸਿੰਘ ਜਿਹੜੇ ਹੋਏ ਨੇ, ਇਹ ਇਹਨਾਂ ਨੇ ਇਹਨਾਂ ਤੋਂ ਇਹਨਾਂ ਦਾ ਜਿਹੜੀ ਪੈਸੇ ਦੀ ਗੇਮ ਤੀ ਵੀ ਕਰਜ਼ਾ ਲਓ ਸਾਤੋਂ, ਉਹ ਗੇਮ ਨੂੰ ਇਹ ਸਮਝ ਗਏ ਸੀਗੇ।
ਹੂੰ ਹੂੰ
ਇਹ ਕਹਿੰਦੇ ਸੀ ਵੀ ਅਸੀਂ ਤੁਹਾਤੋਂ ਕਾਹਤੇ ਕਰਜ਼ਾ ਲਈਏ।
ਹੂੰ
ਨਪੋਲੀਅਨ ਵੀ, ਉਹਨੂੰ ਵੀ ਜ਼ਹਿਰ ਦਿੱਤੀ ਗਈ ਆ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜ਼ਹਿਰ ਦਿੱਤੀ ਗਈ ਆ। ਇੱਕ ਘੋੜਿਆਂ ਦਾ ਡਾਕਟਰ ਬੁਲਾਇਆ ਗਿਆ ਵੀ ਘੋੜੇ ਦਾ ਇਲਾਜ ਕਰੂਗਾ, ਹੋਮਿਓਪੈਥਿਕ ਡਾਕਟਰ ਸੀਗਾ। ਉਸ ਡਾਕਟਰ ਦਾ ਜਿਹੜਾ ਗੁਰੂ ਸੀਗਾ ਉਹ ਨਿਊਮੀਲਾਤੀ ਅਖਵਾਇਆ ਗਿਆ।
ਅੱਛਾ।
ਹਾਂਜੀ, ਤੇ ਇਹ ਬਹੁਤ ਵੱਡੀ ਸਾਜ਼ਿਸ਼ ਹੈ। ਹੁਣ ਪੰਜਾਬ ਨੂੰ ਖਾਲੀ ਕਰਨ ਦੇ ਵਿੱਚ ਹੁਣ ਫੋਰ ਆਈ ਕਹਿੰਦੇ ਆਪਾਂ, ਉਹਦੇ ਵਿੱਚ ਆ ਜਾਂਦਾ ਇੰਗਲੈਂਡ ਆ ਜਾਂਦਾ ਜੀ, ਨਿਊਜ਼ੀਲੈਂਡ ਆ ਜਾਂਦਾ, ਆਸਟ੍ਰੇਲੀਆ ਆ ਜਾਂਦਾ, ਕੈਨੇਡਾ ਆ ਜਾਂਦਾ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ, ਅਠਾਰਾਂ ਸੌ ਸਤਵੰਜਾ ਦਾ ਜਦੋਂ ਗਦਰ ਹੋਇਆ, ਉਹਦੇ ਵਿੱਚ ਇੱਕ ਸਾਊਥ ਵਾਲੇ ਲੋਕ, ਇੱਕ ਪੰਜਾਬ ਪੰਜਾਬੀ ਲੋਕ, ਇਹ ਲੋਕਾਂ ਨੇ ਈਸਟ ਇੰਡੀਆ ਕੰਪਨੀ ਦੀ ਨੱਕ ਦੇ ਵਿੱਚ ਦਮ ਕੀਤਾ।
ਹੂੰ ਹੂੰ
ਈਸਟ ਇੰਡੀਆ ਕੰਪਨੀ ਦੇ ਪਿੱਛੇ ਕੌਣ ਹੈ?
ਹੂੰ
ਰੌਥ ਚਾਈਲਡ ਪਰਿਵਾਰ, ਜਿਹੜੇ ਪਚਾਨਵੇਂ ਪਰਸੈਂਟ ਦੁਨੀਆ ਦੇ ਵਿੱਚ ਪੈਸੇ ਨੂੰ ਕਾਬੂ ਕਰੀ ਬੈਠੇ ਨੇ।
ਹੂੰ
ਹਿੰਦੁਸਤਾਨ ਨੂੰ ਚਲਾਉਣ ਅੱਜ ਦੇ ਟਾਈਮ ਜਿੰਨੇ ਵੀ ਹਿੰਦੁਸਤਾਨ ਦੇ ਭਗੌੜੇ ਨੇ, ਜਾ ਕੇ ਲੁਕਦੇ ਕਿੱਥੇ ਨੇ? ਹਜ਼ਾਰਾਂ ਰੁਪਈਆ, ਹਜ਼ਾਰਾਂ ਕਰੋੜ ਲੈ ਕੇ ਇੰਗਲੈਂਡ 'ਚ, ਠੀਕ ਹੈ ਕਿ ਨਹੀਂ? ਉਹ ਵਸਾਉਂਦੇ ਰਹੇ। ਹਿੰਦੁਸਤਾਨ ਨੂੰ ਅੱਜ ਵੀ ਕਿਤੇ ਨਾ ਕਿਤੇ ਈਸਟ ਇੰਡੀਆ ਕੰਪਨੀ ਚਲਾ ਰਹੀ ਹੈ।
ਹੂੰ
ਈਸਟ ਇੰਡੀਆ ਕੰਪਨੀ ਦੇ ਪਿੱਛੇ ਹੋਰ ਪਰਿਵਾਰ ਨੇ, ਬਾਰਾਂ ਫੈਮਿਲੀਆਂ ਨੇ, ਜਿੱਥੇ ਤੱਕ ਮੈਂ ਆਪਣੀ ਅਕੋਰਡਿੰਗ ਮੇਰੀ ਸਮਝ ਹੈ, ਮੈਂ ਆਪਣੀ ਰਿਸਰਚ ਕਰਦਾ ਜੀ।
ਹੂੰ
ਹੁਣ ਹਿੰਦੁਸਤਾਨ ਦੇ ਵਿੱਚ ਜਿਹੜੇ ਪੰਜਾਬ ਦੇ ਬੱਚੇ ਨੇ ਔਰ ਸਾਊਥ ਦੇ ਬੱਚੇ ਨੇ, ਕਿਉਂਕਿ ਪੰਜਾਬ ਦੀ ਧਰਤੀ ਕਿਵੇਂ ਛੜਾਈ ਜਾਵੇ, ਸਭ ਤੋਂ ਵੱਡਾ ਮੁੱਦਾ ਇਹ ਹੈ।
ਹੂੰ ਹੂੰ
ਆਉਣੇ ਵਾਲੇ ਦੋ ਹਜ਼ਾਰ ਸੱਤਰ ਤੱਕ ਦੁਨੀਆ ਦੇ ਵਿੱਚ ਸੱਤਰ ਪਰਸੈਂਟ ਅਨਾਜ ਦੀ ਕਮੀ ਆਉਣ ਜਾ ਰਹੀ ਹੈ।
ਹੂੰ ਹੂੰ
ਜਿਹੜੀ ਅਪ ਲੌਬੀ ਹੈ, ਉਹ ਲੌਬੀ ਨੇ ਤਾਂ ਆਪਣੇ ਲਈ ਸਿੰਥੈਟਿਕ ਫੂਡ ਤਿਆਰ ਕਰ ਲਿਆ, ਜਿਵੇਂ ਸਿੰਥੈਟਿਕ ਅੰਡਾ ਹੋ ਗਿਆ, ਸਿੰਥੈਟਿਕ ਚਿਕਨ ਹੋ ਗਿਆ।
ਹੂੰ ਹੂੰ ਹੂੰ
ਹੁਣ ਇਹ ਕਾਈ ਤੋਂ ਜਿਹੜੀ ਕਾਈ ਹੁੰਦੀ ਹੈ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਬੱਚਿਆਂ 'ਚ ਕਾਈ ਜੰਮਦੀ ਹੈ, ਇਹਨੂੰ ਬੜੇ ਵਧੀਆ ਤਰੀਕੇ ਨਾਲ ਉਹ ਕਰਕੇ ਇਹਦੀ ਗੋਲੀ ਤਿਆਰ ਕਰੀ ਜਾ ਰਹੀ ਹੈ।
ਹੂੰ ਹੂੰ
ਉਹ ਲੌਬੀ ਨੇ ਤਾਂ ਆਪਣੇ ਜੋਗਾ ਖਾਣਾ ਤਿਆਰ ਕਰ ਲਿਆ।
ਹੂੰ
ਹੁਣ ਦੁਨੀਆ ਨੂੰ ਗੁਲਾਮ ਕਿਵੇਂ ਕਰਿਆ ਜਾਵੇ?
ਹੂੰ
ਮੁੱਦਾ ਇਹ ਚੱਲ ਰਿਹਾ, ਉਹ ਗੁਲਾਮ ਕੌਣ ਕਰ ਰਹੇ ਨੇ? ਜਿਨ੍ਹਾਂ ਨੂੰ ਲੋਕ ਆਪਾਂ ਨਿਊਮੀ ਲਾਤੀ ਕਹਿ ਦਿੰਦੇ ਆ ਵੀ ਸ਼ੈਤਾਨ ਦੀ ਪੂਜਾ ਕਰਦੇ ਨੇ, ਪਰ ਹੈ ਕੌਣ ਨੇ ਉਹ? ਉਹ ਜਿਹੜੀਆਂ ਤਾਕਤਾਂ ਨੇ ਵਰਲਡ ਨੂੰ ਚਲਾ ਰਹੀਆਂ ਨੇ, ਬੜੀਆਂ ਤਕੜੀਆਂ ਏਜੰਸੀਆਂ ਨੇ, ਪਤਾ ਨਹੀਂ ਕਦੋਂ ਕਿਹਨੂੰ ਗਾਇਬ ਕਰ ਦੇਣ, ਉਹਨਾਂ ਦੇ ਹੱਥ ਬਹੁਤ ਲੰਬੇ ਨੇ।
ਹੂੰ
ਤੇ ਗੱਲ ਇਹ ਹੁਣ ਆਪਾਂ ਮੁੱਦਾ ਘੁਮਾ ਕੇ ਇੱਥੇ ਲਈਏ ਵੀ ਪੰਜਾਬ ਨੂੰ ਕਿਵੇਂ ਖਾਲੀ ਕੀਤਾ ਜਾ ਰਿਹਾ। ਸਾਡੇ ਨਾਲ ਲੜ ਉਹਨਾਂ ਨੇ ਸਾਡੀ ਕੌਮ ਦਾ ਜਿਹੜਾ ਪਿਛਲਾ ਇਤਿਹਾਸ ਹੈ ਨਾ, ਉਹ ਗਵਾਹੀ ਦੇ ਰਿਹਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੇ ਇਹ ਵਾਰਸ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ। ਇਹ ਲੋਕ ਇਹ ਮਰੀ ਜਾਣਗੇ, ਜੰਮੀ ਜਾਣਗੇ, ਲੜੀ ਜਾਣਗੇ, ਇਹਨਾਂ ਨੇ ਆਪਣੀ ਜ਼ਮੀਨ ਨਹੀਂ ਛੱਡਣੀ।
ਹੂੰ
ਇਹਨਾਂ ਤੋਂ ਜ਼ਮੀਨ ਕਿਵੇਂ ਛਡਾਈ ਜਾਵੇ?
ਹੂੰ
ਦੇਖੋ ਤੁਸੀਂ England, New Zealand, Australia, Canada, ਇਹ ਚਾਰ ਮੁਲਕ, ਕਦੇ ਕੈਨੇਡਾ ਖੁੱਲ ਗਿਆ, ਕਦੇ ਆਸਟ੍ਰੇਲੀਆ ਖੁੱਲ ਗਿਆ, ਕਦੇ ਨਿਊਜ਼ੀਲੈਂਡ ਖੁੱਲ ਗਿਆ, ਕਦੇ ਇੰਗਲੈਂਡ ਖੁੱਲ ਗਿਆ।
ਹੂੰ
ਆਜੋ ਵੀ ਪੰਜਾਬੀਓ, ਚੜ੍ਹਿਓ ਜਹਾਜ਼ਾਂ ਲਿਆਓ। ਸਾਡੇ ਲੋਕਾਂ ਨੂੰ ਪੈਸਾ ਸੱਟਿਆ। ਉਹ ਬੰਜਰ ਧਰਤੀਆਂ ਆ, ਹਰਿਆਵਲੀ ਦੀ ਧਰਤੀ, ਇੱਥੇ ਹਰ ਤਰ੍ਹਾਂ ਦਾ ਮੌਸਮ, ਉਹ ਸਾਡੇ ਬਾਪ ਦਾਦਿਆਂ ਦੀਆਂ ਮੁੱਛਾਂ ਐ ਖੜੀਆਂ ਹੁੰਦੀਆਂ ਸੀ, ਕਹੇ ਜਿਹੇ ਰੋਬ ਸੀਗੇ, ਕਹੇ ਜਿਹੇ ਜਲਾਲ ਸੀਗੇ। ਹੁਣ ਮੈਨੂੰ ਨਹੀਂ ਪਤਾ ਹੈਗਾ ਵੀ ਬਾਹਰਲਾ ਮੁਲਕ ਆਪਾਂ ਨੇ ਤਾਂ ਦੇਖਿਆ ਨਹੀਂ, ਠੀਕ ਆ, ਨਾ ਕਦੇ ਆਪਣੀ ਇੱਛਾ ਜਾਣ ਦੀ।
ਹੂੰ
ਜੇ ਹਾਂ ਠੀਕ ਆ, ਪ੍ਰਮਾਤਮਾ ਨੇ ਘੁਮਾਉਣਾ ਹੋਇਆ, ਉਹ ਵੀ ਕਦੇ ਪੂਰੀ ਕਰ ਆਵਾਂਗੇ, ਦੇਖ ਕੇ ਜ਼ਰੂਰ ਆਵਾਂਗੇ ਵੀ ਉਹ ਧਰਤੀ ਇਹੋ ਜਿਹੀ ਕੀ ਹੈ। ਪਰ ਆਪਣਾ ਉੱਥੇ ਨਹੀਂ ਜਾਣ ਦਾ ਸ਼ੌਂਕ ਵੀ ਆਪਣਾ।
ਮਤਲਬ ਇਹਨਾਂ ਨੇ ਇਹੀ ਸੋਚਿਆ ਵੀ ਕਿਉਂ ਨਾ ਇੱਥੋਂ ਕੱਢਿਆ ਜਾਵੇ, ਪੰਜਾਬ ਨੂੰ ਖਾਲੀ ਕੀਤਾ ਜਾਵੇ।
ਪੰਜਾਬ ਨੂੰ ਖਾਲੀ ਕਰਕੇ ਧਰਤੀ ਹੈ ਨਾ ਜੀ, ਦੇਖੋ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਸਾਡੇ ਗੁਰੂ ਹੋਣ ਦੇ ਨਾਲ ਨਾਲ ਬਹੁਤ ਵੱਡੇ ਭੂਗੋਲਿਕ ਸਥਿਤੀ ਤੇ ਬਹੁਤ ਵੱਡੇ ਸਾਇੰਟਿਸਟ ਵੀ ਸੀਗੇ।
ਹੂੰ
ਉਹ ਬਣਾਉਣ ਨੂੰ ਆਪਣਾ ਰਾਜ ਇੱਥੇ ਤੋਂ ਮੁਗਲਾਂ ਤੋਂ ਦੂਰ ਵੀ ਬਣਾ ਸਕਦੇ ਸੀਗੇ।
ਹੂੰ
ਹਜ਼ੂਰ ਸਾਹਿਬ ਬਹਿ ਜਾਂਦੇ, ਪਹਿਲਾਂ ਹੀ ਪਟਨਾ ਸਾਹਿਬ ਬਹਿ ਜਾਂਦੇ। ਉਹਨਾਂ ਨੇ ਦੇਖਿਆ ਵੀ ਜਿਹੜੀ ਮੇਰੀ ਕੌਮ ਹੈ ਉਹ ਕਦੇ ਭੁੱਖੀ ਨਾ ਮਰੇ। ਉਹਨਾਂ ਨੇ ਭੂਗੋਲਿਕ ਸਥਿਤੀ ਦੇਖੀ ਵੀ ਜਿਹੜੀ ਆ ਧਰਤੀ ਹੈ ਵੀ ਇਹ ਹਜ਼ਾਰਾਂ ਸਾਲ ਬੰਜਰ ਨਹੀਂ ਹੋਊ।
ਹੂੰ
ਜੇ ਵੱਧੋ ਵੱਧ ਇਹ ਬੰਜਰ ਹੋਣੀ ਹੈ ਨਾ, ਇਹ ਸਾਇੰਟਿਸਟ ਸਾਇੰਟਿਸਟਾਂ ਨੇ ਪ੍ਰੂਵ ਕਰਤਾ ਵੀ ਤਿੰਨ ਸਾਲ ਬੰਜਰ ਹੋਊ ਇਹ ਧਰਤੀ ਜੇ ਹੋਈ, ਜਿਹੜੀ ਆਹ ਆਪਣੇ ਪੰਜਾਬ ਦੀ ਧਰਤੀ ਹੈ, ਕੁਝ ਪਾਕਿਸਤਾਨੀ ਏਰੀਆ, ਕੁਝ ਹਰਿਆਣੇ ਦਾ ਏਰੀਆ, ਵੀ ਉਹ ਤੋਂ ਵੱਧ ਬੰਜਰ ਨਹੀਂ ਹੋ ਰਹੀ।
ਹੂੰ
ਆਉਣੇ ਵਾਲੇ ਸਮੇਂ ਦੇ ਵਿੱਚ ਦੁਨੀਆ ਦੀਆਂ ਸੱਤਰ ਪਰਸੈਂਟ ਧਰਤੀਆਂ ਬੰਜਰ ਹੋਣ ਜਾ ਰਹੀਆਂ ਨੇ, ਉਹਨਾਂ ਨੇ ਅਨਾਜ ਪੈਦਾ ਕਰਨਾ ਹੀ ਨਹੀਂ ਹੈਗਾ। ਇੱਕੋ ਇੱਕ ਇਹ ਧਰਤੀ ਸੀਗੀ ਸਾਡੀ, ਤੁਸੀਂ ਦੇਖੋ ਕਿੱਡੀ ਦੂਰ ਦ੍ਰਿਸ਼ਟੀ ਸੀਗੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਸਾਡੇ ਪਿਤਾ ਦੀ, ਉਹਨੇ ਸਾਡੀ ਕੌਮ ਇੱਥੇ ਬਿਠਾਈ। ਹੁਣ ਸਾਡੇ ਕਿੰਨੇ ਕਰਮ ਮਾੜੇ ਨੇ ਸਾਡੇ ਲੋਕਾਂ ਦੇ, ਮੈਨੂੰ ਇਹ ਨਹੀਂ ਸਮਝ ਆਈ। ਠੀਕ ਆ, ਤੁਸੀਂ ਪੈਸਾ ਕਮਾਓ, ਉਹ ਜਾਓ ਬਾਹਰ, ਦੁਨੀਆ ਘੁੰਮੋ ਫਿਰੋ, ਸਭ ਕੁਝ ਕਰੋ, ਪਰ ਆਪਣਾ ਘਰ ਨਾ ਛੱਡੋ। ਇਹ ਸਾਡੀ ਜੜ ਹੈ। ਜਿੰਨਾ ਚਿਰ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਪੰਜਾਬ ਸਾਡੀ ਪਿੱਠ ਤੇ ਖੜਾ ਨਾ ਬਾਈ, ਉਨਾ ਚਿਰ ਵਿਦੇਸ਼ਾਂ ਦੇ ਵਿੱਚ ਸਾਡੀ ਧਾਕ ਹੈ। ਜਿੱਦਣ ਸਾਡੀ ਜੜ ਪੱਟੀ ਗਈ, ਇਹ ਗੋਰਿਆਂ ਨੇ ਸਾਨੂੰ ਕੱਢ ਦੇਣਾ ਉੱਥੋਂ। ਗੋਰੇ ਸਾਨੂੰ ਪਸੰਦ ਨਹੀਂ ਕਰਦੇ, ਕੋਈ ਸਾਨੂੰ ਵਾਈਟ ਕਾਲਰ ਜੌਬ ਨਹੀਂ ਦਿੰਦੇ ਉੱਥੇ। ਸਾਡੀਆਂ ਤੁਸੀਂ ਜੌਬਾਂ ਦੇਖੋ ਉੱਥੇ ਬਾਹਰਲੇ ਮੁਲਕਾਂ 'ਚ ਕੀ ਨੇ। ਸਾਡੀਆਂ ਕੁੜੀਆਂ ਵੀਡੀਓ ਚੱਲ ਰਹੀ ਹੈ, ਸੀਮੈਂਟ ਲੜਾ ਰਹੀਆਂ ਨੇ, ਕੋਈ ਬੋਰਡ ਚੱਕ ਕੇ ਐਂ ਖੜੀ ਹੈ ਵੀ ਇੱਥੇ ਪੀਜ਼ਾ ਖਾਓ ਆ ਕੇ।
ਅਸੀਂ ਆਪਣੇ ਇੱਜ਼ਤਾਂ ਨੂੰ ਸਾਂਭ ਸੰਭਾਲ ਲੁਕੋ ਕੇ ਰੱਖਣ ਵਾਲੇ ਲੋਕ, ਅਸੀਂ ਬਾਈ ਇੱਜ਼ਤਾਂ ਸਾਡੀਆਂ ਸੜਕਾਂ ਤੇ ਰੋਲੀ ਫਿਰਦੇ ਆ ਉੱਥੇ, ਦੱਸੋ ਕਾਹਦੀ ਇੱਜ਼ਤ ਆ?
ਹੂੰ
ਕੋਈ ਕਹਿ ਦੂਗਾ ਘੈਂਟ ਸਰਦਾਰ ਵੀ ਮੁੱਛ ਵੀ ਹਾਂ ਮੇਰੀ ਕੁੜੀ ਬਾਈ ਉੱਧਰ ਵਾਈਟ ਜੌਬ ਕਰਦੀ ਆ ਜਾਂ ਕੋਈ ਉਹ ਕਰਦਾ, ਠੀਕ ਹੈ, ਇੱਕਾ ਦੁੱਕਾ ਹੋਣਗੇ, ਪਰ ਬਾਈ ਅਸੀਂ ਸਰਦਾਰੀਆਂ ਰੋਲਣੀਆਂ ਬਾਈ।
ਹੂੰ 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 ਬਹੁਤ ਘੱਟ ਹੈ ਰੇਸ਼ੋ।
ਮਨ ਤੇ ਬੜਾ ਮਨ ਉਹ ਹੁੰਦਾ ਉਦਾਸ ਬਈ ਅਸੀਂ ਉਹ ਵਾਰਸਾਂ, ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਆਪਣੀ ਇੱਜ਼ਤਾਂ ਬੜੀਆਂ ਸਾਂਭ ਕੇ ਰੱਖੀਆਂ।
ਹੂੰ ਜੀ ਜੀ ਜੀ।
ਬੜਾ ਮਨ ਦੁਖੀ ਹੁੰਦਾ ਇਹ ਗੱਲਾਂ ਤੋਂ।
ਸੋ ਬਾਪੂ ਜੀ, ਜਿਵੇਂ ਤੁਸੀਂ, ਤੁਹਾਡਾ ਇੱਕ ਤਜਰਬਾ ਹੈ, ਦਵਿੰਦਰ ਹੋਣਾ ਨੇ ਦੱਸਿਆ ਜਦੋਂ ਅਸੀਂ ਆਏ ਆ ਕਿ ਉੱਨੀ ਸੌ ਨੱਬੇ ਤੱਕ ਕਹਿੰਦੇ ਵੀ ਜਿਹੜੀ ਡੀਏਵੀ ਸਕੂਲ ਨੇ ਉਹ ਕਹਿੰਦੇ ਵੀ ਇਕੱਲੇ ਸ਼ਹਿਰਾਂ 'ਚ ਹੁੰਦੇ ਸਨ, ਤੇ ਇਹ 'ਚ ਕਿੰਨੀ ਕੁ ਸੱਚਾਈ ਹੈ ਵੀ ਕਹਿੰਦੇ ਪਿੰਡਾਂ 'ਚ ਜਿਹੜੀ ਡੀਏਵੀ ਸਕੂਲਾਂ ਦੀ ਸ਼ੁਰੂਆਤ ਹੋਈ ਹੈ ਉਹਦੇ ਪਿੱਛੇ ਤੁਹਾਡਾ ਮਤਲਬ ਸਾਰਾ ਉਹ ਹੈ?
ਹਾਂਜੀ ਹਾਂਜੀ। ਉਹ ਗੱਲ ਇੱਦਾਂ ਹੈ ਜੀ, ਮੈਂ ਨਾ ਸਾਡਾ ਬੜਾ ਲੜਕਾ ਨਾਭੇ ਪੜ੍ਹਦਾ ਸੀਗਾ ਡੀ ਏ ਵੀ 'ਚ।
ਜੀ
ਮੈਂ ਉੱਥੇ ਗਿਆ ਵਾ ਸੀਗਾ, ਉੱਥੇ ਇਹ ਜਿਹੜਾ ਡਾਇਰੈਕਟਰ ਹੈ ਇਹਨਾਂ ਦਾ ਬੜਾ ਗੱਖੜ ਤਾ ਉਸ ਟਾਈਮ, ਗੱਖੜ ਸਾਹਿਬ ਕਹਿੰਦੇ ਸੀ ਉਹਨੂੰ।
ਜੀ।
ਮੈਂ ਉਹਨਾਂ ਨਾਲ ਗੱਲ ਕਰੀ ਵੀ ਤੁਸੀਂ ਪਿੰਡਾਂ 'ਚ ਕਿਉਂ ਨਹੀਂ ਖੋਲ੍ਹਦੇ?
ਹੂੰ
ਉਹ ਕਹਿੰਦੇ ਪਿੰਡਾਂ ਦੇ ਵਿੱਚ ਸਾਨੂੰ ਨਾ ਲੋਕ ਥੋੜ੍ਹੀ ਜਿਹੀ ਨਫ਼ਰਤ ਕਰਦੇ ਨੇ ਵੀ ਇਹ ਹਿੰਦੂ ਨੇ, ਵੀ ਹਿੰਦੂਆਂ ਦੇ ਸਕੂਲ ਨੇ ਇਹ।
ਹੂੰ ਹੂੰ ਹੂੰ
ਮੈਂ ਕਿਹਾ ਜੀ ਪਰ ਪੜ੍ਹਾਈ ਤਾਂ ਇਹ ਜਿਹੜੀ ਆਮ ਸਕੂਲਾਂ 'ਚ ਉਹੀ ਹੈ, ਸਕੂਲ 'ਚ ਕੋਈ ਫਰਕ ਤਾਂ ਹੈ ਨਹੀਂ।
ਹੂੰ ਜੀ।
ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਜੇ ਖੋਲ੍ਹਣਾ ਚਾਹੁੰਦੇ ਅਸੀਂ ਤੁਹਾਡੇ ਖੋਲ੍ਹ ਦਿੰਦੇ ਹਾਂ, ਵੀ ਤੁਸੀਂ ਇੰਤਜ਼ਾਮ ਕਰੋ ਕਮਰੇ ਕੁਮਰਿਆਂ ਦਾ।
ਹੂੰ
ਅਸੀਂ ਕਿਹਾ ਵੀ ਅਸੀਂ ਕਰ ਲਾਂਗੇ।
ਹੂੰ
ਅੱਛਾ, ਉਹਨਾਂ ਨੇ ਖੋਲ੍ਹਤਾ ਇਹ ਸਕੂਲ, ਇੱਥੇ ਮਨਜ਼ੂਰੀ ਦੇ ਤੀ, ਅਸੀਂ ਚਾਲੂ ਕਰਤਾ, ਪਰ ਕੋਈ ਦਿੱਕਤ ਨਹੀਂ ਆਈ।
ਹੂੰ
ਜਿਵੇਂ ਆਮ ਪਬਲਿਕ ਸਕੂਲ ਨੇ ਉਹੀ ਕਿਤਾਬਾਂ ਨੇ, ਉਹੀ ਪੜ੍ਹਾਈ ਆ, ਉਹੀ ਗੱਲ ਆ, ਕੋਈ ਹਿੰਦੂਆਂ ਵਾਲੀ ਗੱਲ ਨਹੀਂ ਇਹਦੇ ਵਿੱਚ ਹੈ।
ਨਾਲੇ ਜਿਹੜੇ ਕਹਿੰਦੇ ਨੇ, ਕਹਿੰਦੇ ਵੀ ਉਹ ਪੰਜਾਬੀ ਨਹੀਂ ਪੜ੍ਹਾਉਣ ਦਿੰਦੇ ਡੀਏਵੀ।
ਬਿਲਕੁਲ ਨਹੀਂ ਰੋਕਦੇ ਹਨ।
ਹਾਂ
ਸਾਡੇ ਸਬਜੈਕਟ ਦੋ ਤਿੰਨ ਹੈਗੇ ਤੇ ਪੰਜਾਬੀ ਦੇ, ਪੰਜਾਬੀ ਇੱਕ ਤਾਂ ਪੰਜਾਬੀ ਉਹਦਾ ਇੱਕ ਉਹ ਮਤਲਬ ਇਤਿਹਾਸ ਵੀ ਅਸੀਂ ਪੰਜਾਬੀ ਚ ਲਾਇਆ ਵਾ ਤਾ।
ਹਾਂ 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 ਸਮਾਜਿਕ ਸਿੱਖਿਆ ਵਗੈਰਾ ਹੈ।
ਹਾਂ, ਉਹ ਅਸੀਂ ਪੰਜਾਬੀ ਚ ਲਾਇਆ ਵਾ ਤੇ ਕੋਈ ਦਿੱਕਤ ਨਹੀਂ ਹੋਗਾ, ਜਿਹੜੀ ਮਰਜ਼ੀ ਲਾਓ, ਚਾਹੇ ਇੱਕ ਸਬਜੈਕਟ ਰੱਖ ਲਓ ਇੰਗਲਿਸ਼ ਦਾ, ਸਾਰੀ ਪੰਜਾਬੀ ਲਾ ਲਓ, ਕੋਈ ਦਿੱਕਤ ਨਹੀਂ ਤੀ ਉਹਨਾਂ ਦੀ, ਨਾ ਕੋਈ ਰੋਕ।
ਠੀਕ ਹੈ, ਠੀਕ ਹੈ ਜੀ ਜੀ। ਤੇ ਦਵਿੰਦਰ, ਜਿਵੇਂ ਸਾਰਾ ਹੁਣ ਰੌਲਾ ਰੱਪਾ ਚੱਲ ਰਿਹਾ, ਇਹ ਧਰਮਾਂ ਦਾ ਕੋਈ ਚੱਕਰ ਚੱਲ ਰਿਹਾ ਜਾਂ ਵਪਾਰ ਦਾ ਚੱਕਰ ਹੈ?
ਹਾਂਜੀ ਮੈਂ ਵੀਰੇ ਇਹ ਪਤਾ ਕੀ ਹੈ, ਇਹ ਸਾਰੀ ਖੇਡ ਤਾਂ ਹੁੰਦੀ ਹੈ ਵਪਾਰ ਦੀ। ਉਹ ਜੇ ਮੇਤੋਂ ਪੁੱਛੋ, ਕਈ ਬੰਦਿਆਂ ਨੇ ਇਹ ਤੇ ਤਕਲੀਫ ਵੀ ਮੰਨਣੀ ਆ, ਪਰ ਧਰਮ ਦੇ ਵਿੱਚ ਵੀ ਵਪਾਰ ਹੀ ਹੈ, ਕਿਉਂਕਿ ਮਤਲਬ ਮਤਲਬ ਹੈ ਨਾ ਦੁਨੀਆ ਦੇ ਵਿੱਚੋਂ ਸਭ ਤੋਂ ਮਿੱਠੀ ਚੀਜ਼ ਜੇ ਕਹੀ ਜਾਈ ਉਹ ਹੈਗਾ ਮਤਲਬ।
ਹੂੰ ਜੀ
ਮਤਲਬ ਤੋਂ ਮਿੱਠਾ ਦੁਨੀਆ ਦੇ ਵਿੱਚ ਕੁਝ ਵੀ ਨਹੀਂ ਹੈਗਾ, ਸ਼ਹਿਦ ਵੀ ਨਹੀਂ ਹੈਗਾ, ਕੋਈ ਹੋਰ ਚੀਜ਼ ਵੀ ਨਹੀਂ ਹੈਗੀ।
ਜੀ ਜੀ।
ਹਾਂਜੀ
ਚਲਦੇ ਚਲਦੇ ਇੱਕ ਆਖਰੀ ਸਵਾਲ ਹੈ ਦਵਿੰਦਰ, ਜਿਹੜਾ ਇਹ ਇਲੂਮਨਾਤੀ ਪਾਵਰਾਂ ਵਾਲੀ ਗੱਲ ਹੈ, ਸ਼ੈਤਾਨ ਦੀ ਗੱਲ ਹੋ ਰਹੀ ਹੈ, ਇਹਦੇ ਪਿੱਛੇ ਕੋਈ ਬੰਦਾ ਹੀ ਹੈ ਸਿਰਫ, ਇਹ ਕਾਲਪਨਿਕ ਨਾਂ ਰੱਖੇ ਹੋਏ ਨੇ ਮਾਨਸਿਕ ਤੌਰ ਤੇ ਲੋਕਾਂ ਨੂੰ ਕਮਜ਼ੋਰ ਕਰਨ ਦੇ, ਜਾਂ ਸੱਚੀ ਕੋਈ ਸ਼ੈਤਾਨ ਵਗੈਰਾ ਕੋਈ ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਨੇ, ਜਾਂ ਇਹਦੇ ਪਿੱਛੇ ਕੋਈ ਪਰਿਵਾਰ ਹੀ ਹੈ ਬਸ ਇੱਕ?
ਹਾਂਜੀ ਹਾਂਜੀ। ਨਹੀਂ ਜੀ, ਸ਼ੈਤਾਨ ਪਤਾ ਕੀ ਹੁੰਦਾ, ਜਿਵੇਂ ਹੁਣ ਕਹਿ ਦਿੰਦੇ ਨੇ ਵੀ ਸਮੁੰਦਰ ਮੰਥਨ ਹੋਇਆ, ਮੰਥਨ ਹੁੰਦਾ ਮਨ ਦਾ ਕਰਨਾ।
ਹੂੰ ਹੂੰ
ਇਹ ਸ਼ੈਤਾਨ ਮਨ ਦੇ ਵਿੱਚ ਹੀ ਹੁੰਦਾ ਸ਼ੈਤਾਨ, ਤੇ ਭਗਵਾਨ ਦੇਵਤਾ ਵੀ ਮਨ 'ਚ ਹੁੰਦਾ।
ਹੂੰ ਹੂੰ
ਜੇ ਹੁਣ ਮੈਂ ਇੱਕ ਛੋਟੀ ਜਿਹੀ ਗੱਲ ਸੁਣਾ ਸਕਦਾ ਇੱਕ ਮਿੰਟ ਦੀ?
ਜੀ ਜੀ।
ਮੈਂ ਨਾ ਤੁਹਾਨੂੰ ਗੱਲ ਦੱਸਦਾ ਵੀ ਮੈਂ ਮੇਰੇ ਦਾਦਾ ਜੀ ਨੂੰ ਮੈਂ ਪੁੱਛਿਆ ਵੀ ਦਾਦਾ ਜੀ ਤੁਸੀਂ ਪਾਠ ਕਰਦੇ ਹੋ, ਸਭ ਕੁਝ ਕਰਦੇ ਹੋ, ਪਰ ਗੁਰਦੁਆਰੇ ਘੱਟ ਜਾਂਦੇ ਹੋ।
ਹੂੰ
ਉਹ ਮੈਨੂੰ ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਦਵਿੰਦਰ ਸਿੰਘ ਮੈਂ ਸ਼ਾਰਟ 'ਚ ਸੁਣਾ ਦਿੰਦਾ।
ਹੂੰ
ਵੀ ਜਿਹੜਾ ਰੱਬ ਹੈ ਨਾ, ਰੱਬ ਨੇ ਇੱਕ ਦਿਨ ਸਾਰੇ ਦੇਵੀ ਦੇਵਤੇ ਇਕੱਠੇ ਕਰ ਲਏ।
ਹੂੰ ਹੂੰ
ਕਹਿੰਦਾ ਦੇਵੀ ਦੇਵਤੇ ਇਕੱਠੇ ਕਰਕੇ ਉਹ ਕਹਿੰਦਾ ਵੀ ਜਿਹੜਾ ਇਨਸਾਨ ਇੰਨੀ ਤਰੱਕੀ ਕਰਨ ਲੱਗ ਗਿਆ ਵੀ ਲਾਲਚ ਦੇ ਵੱਸ ਪੈ ਕੇ, ਵੀ ਇਹ ਮੈਨੂੰ ਲੱਭ ਲੂਗਾ ਇੱਕ ਦਿਨ, ਵੀ ਮੈਂ ਕਿੱਥੇ ਲੁਕਾਂ।
ਹੂੰ ਹੂੰ
ਕੋਈ ਤਾਂ ਕਹੇ ਵੀ ਤੁਸੀਂ ਸੂਰਜ ਤੇ ਚਲੇ ਜਾਓ, ਉੱਥੇ ਅੱਗ ਆ, ਉਹ ਕਹਿੰਦਾ ਭਾਈ ਜਵਾਲਾਮੁਖੀ ਚ ਉਤਰ ਗਿਆ, ਉੱਥੇ ਵੀ ਆਜੂ।
ਹੂੰ
ਕੋਈ ਕਹੇ ਤੁਸੀਂ ਪਤਾਲ 'ਚ ਲੁਕ ਜਾਓ, ਉਹ ਕਹਿੰਦਾ ਸਮੁੰਦਰ 'ਚ ਬਹੁਤ ਗਹਿਰਾਈ 'ਚ ਪਹੁੰਚ ਗਿਆ, ਪਤਾਲ 'ਚ ਵੀ ਆਜੂ, ਬੋਰ ਕਰਦਾ। ਕੋਈ ਕਹਿੰਦਾ ਹਵਾ 'ਚ ਗਾਇਬ ਹੋ ਜਾਓ, ਉਹ ਕਹਿੰਦਾ ਹਵਾ ਫੜ ਕੇ ਟਾਇਰਾਂ 'ਚ ਪਾਉਂਦਾ।
ਹੂੰ
ਫਿਰ ਇੱਕ ਦੇਵਤੇ ਨੇ ਕਿਹਾ, ਕਹਿੰਦਾ ਤੁਸੀਂ ਐਂ ਕਰੋ ਜੀ, ਇਹ ਬੰਦੇ ਦੇ ਅੰਦਰ ਵੜ ਜਾਓ, ਇਹਨੇ ਤੁਹਾਨੂੰ ਆਲੇ ਦੁਆਲੇ ਸਾਰੇ ਕਿਤੇ ਲੱਭ ਲੈਣਾ, ਆਪਣੇ ਅੰਦਰ ਨਹੀਂ ਝਾਤੀ ਮਾਰਨੀ।
ਹੂੰ ਹੂੰ ਹੂੰ
ਮੇਰੇ ਦਾਦਾ ਜੀ ਕਹਿੰਦੇ ਫਿਰ ਰੱਬ ਨੇ ਬਣਾ ਲਿਆ ਆਪਣਾ ਘਰ ਬੰਦਾ।
ਜੀ।
ਹੁਣ ਬੰਦਾ ਆਲੇ ਦੁਆਲੇ ਨੂੰ ਲੱਭਦਾ ਫਿਰੀ ਜਾਂਦਾ, ਸਾਰੇ ਕਿਤੇ ਟੱਕਰਾਂ ਮਾਰਦਾ, ਕਿਤੇ ਟੱਲ ਖੜਕਾਉਂਦਾ, ਕਿਤੇ ਪਾਠ ਕਰਦਾ, ਕਿਤੇ ਉਹ ਅੰਦਰ ਝਾਤੀ ਮਾਰਦਾ ਨਹੀਂ। ਹੁਣ ਇੱਕ ਗੱਲ ਦੱਸੋ ਵੀਰ ਜੀ, ਇੱਕ ਤਾਂ ਤੁਸੀਂ ਆਪਣੇ ਲਈ ਆਪਣੇ ਪਸੰਦ ਦਾ ਘਰ ਬਣਾਵੋ, ਇੱਕ ਮੈਂ ਤੁਹਾਡੇ ਪਸੰਦ ਦਾ ਘਰ ਬਣਾਵਾਂ, ਤੁਸੀਂ ਕਿਹ 'ਚ ਰਹਿਣਾ ਪਸੰਦ ਕਰੋਗੇ?
ਹੂੰ ਜੀ, ਆਪਣੇ ਹੂੰ
ਤੁਸੀਂ ਆਪਣੇ ਪਸੰਦ 'ਚ। ਐਸ ਤਾਂ ਭਗਵਾਨ ਨੇ, ਰੱਬ ਨੇ, ਕੁਦਰਤ ਨੇ, ਆਦਿ ਸ਼ਕਤੀ ਨੇ ਆਪਣੇ ਪਸੰਦ ਦਾ ਘਰ ਬਣਾਇਆ ਬੰਦਾ, ਉਹ ਬੰਦੇ ਦੇ ਅੰਦਰ ਹੈ।
ਹੂੰ
ਹੁਣ ਇਹਦੇ ਵਿੱਚ ਇਹਦੇ ਵਿੱਚ ਜੇ ਤਾਂ ਆਪਾਂ ਦਾਰੂ, ਮੀਟ, ਮੱਛੀ ਹੋਰ ਬੁਰੀਆਂ ਆਦਤਾਂ ਪਾ ਲਾਂਗੇ, ਜੋ ਸ਼ੈਤਾਨ ਵੀ ਨਿਕਲ ਆਉਣਾ, ਇਹ 'ਚ ਭਗਵਾਨ ਨਿਕਲ ਆਉਣਾ।
ਹੂੰ
ਕਹਿਣ ਦਾ ਮਤਲਬ ਵੀ ਅਸੁਰ ਵੀ ਇਹ 'ਚ ਨੇ, ਦੇਵਤੇ ਵੀ ਇਹ 'ਚ ਨੇ।
ਜੀ ਜੀ।
ਹਾਂਜੀ।
ਸੋ ਬਹੁਤ ਸੋਹਣੀ ਗੱਲਬਾਤ ਸੁਣਾਈ ਹੈ ਦਵਿੰਦਰ ਸਿੰਘ ਹੁਣਾਂ ਨੇ। ਕਿਸਾਨ ਨੇ, ਅਗਾਂਹ ਵਧੂ ਕਿਸਾਨ ਨੇ। ਇਹਨਾਂ ਨੇ ਕਣਕ ਦੀ ਬਿਜਾਈ ਦੇ ਵਿੱਚ ਝੰਡੇ ਗੱਡੇ ਨੇ, ਰਿਕਾਰਡ ਕਾਇਮ ਕੀਤਾ ਲਗਭਗ ਪੌਣੇ ਚੌਂਤੀ ਕੁਇੰਟਲ ਦਾ, ਤੇ ਪਿਤਾ ਜੀ ਵੀ ਨਾਲ ਗਦਗਦ ਹੋ ਰਹੇ ਨੇ, ਖੁਸ਼ ਹੋ ਰਹੇ ਨੇ, ਤੇ ਸਾਡੀਆਂ ਸ਼ੁਭ ਕਾਮਨਾਵਾਂ ਨੇ ਇਸ ਪਰਿਵਾਰ ਨੂੰ। ਤੇ ਬਾਪੂ ਜੀ ਹੋਰਾਂ ਦਾ ਬੜਾ ਧੰਨਵਾਦ ਹੈ। ਤੇ ਇਹਨਾਂ ਦਾ ਇੱਕ ਵਾਰੀ ਫੇਰ ਕਹਿ ਦਈਏ, ਝਲਕਾਰਾ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਦਾ ਪੈਂਦਾ, ਪੱਗ ਦਾ ਸਟਾਈਲ ਵੀ ਉਹੀ ਹੈ, ਗੱਲਬਾਤ ਦਾ ਲਹਿਜਾ ਵੀ ਹੈ, ਆਵਾਜ਼ ਵੀ ਉਹੀ ਹੈ। ਜੇ ਕੋਈ ਵੀ ਕਿਸਾਨ ਜਥੇਬੰਦੀ ਹੈ, ਸਾਡੇ ਕੋਈ ਪੱਤਰਕਾਰ ਸਾਹਿਬਾਨ ਵੀਰ ਨੇ, ਦੋਸਤ ਨੇ ਸਾਡੇ, ਜੋ ਗੱਲਬਾਤ ਕਰਨਗੇ ਤਾਂ ਉਹਨਾਂ ਨੂੰ ਵੀ ਆਣ ਕੇ ਪਹਿਲਾਂ ਇੱਧਰ ਹੀ ਵੇਖੇ ਜਾਣਾ ਉਹਨਾਂ ਨੇ, ਦਵਿੰਦਰ ਵੱਲ ਬਾਅਦ ਚ ਵੇਖਣਗੇ। ਸੋ ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।